ਗੁਰਦੁਆਰਾ ਗੁਰੂ ਕੇ ਲਾਹੌਰ ਸਾਹਿਬ ਸਿੱਖ ਇਤਿਹਾਸ ਦੀ ਇੱਕ ਮਹੱਤਵਪੂਰਨ ਯਾਦਗਾਰ ਹੈ। ਇਹ ਉਹ ਸਥਾਨ ਹੈ ਜਿੱਥੇ ਦਸਵੇਂ ਪਾਤਸ਼ਾਹ ਸਾਹਿਬ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪਵਿੱਤਰ ਵਿਆਹ ਸਮਾਗਮ ਹੋਇਆ ਸੀ। ਇਹ ਧਰਤੀ ਸਿਰਫ ਇਮਾਰਤ ਨਹੀਂ, ਸਿੱਖ ਰੀਤੀ ਰਿਵਾਜ, ਮਰਿਆਦਾ ਤੇ ਪਾਵਨ ਯਾਦਾਂ ਦੀ ਜੀਵੰਤ ਨਿਸ਼ਾਨੀ ਹੈ। ਕਿਹਾ ਜਾਂਦਾ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਵਿਆਹ ਦੀਆਂ ਤਿਆਰੀਆਂ ਲਾਹੌਰ ਦੇ ਸੁਵੇਖੀ ਖੱਤਰੀ ਭਾਈ ਹਰੀਜਸ ਜੀ ਦੇ ਘਰ ਤੋਂ ਚੱਲੀਆਂ। ਉਹਨਾਂ ਨੇ ਇੱਛਾ ਜ਼ਾਹਿਰ ਕੀਤੀ ਸੀ ਕਿ ਗੁਰੂ ਸਾਹਿਬ ਆਪਣੀ ਬਰਾਤ ਸਮੇਤ ਲਾਹੌਰ ਆਉਣ ਤੇ ਵਿਆਹ ਸਮਾਗਮ ਰਵਾਇਤੀ ਸ਼ਾਨ ਨਾਲ ਲਾਹੌਰ ਵਿੱਚ ਹੋਵੇ। ਗੁਰੂ ਸਾਹਿਬ ਨੇ ਉਹਨਾਂ ਨੂੰ ਕਿਹਾ ਕਿ ਲਾਹੌਰ ਦੀ ਜਗ੍ਹਾ ਤੇ ਅਸੀਂ ਅਨੰਦਪੁਰ ਸਾਹਿਬ ਦੇ ਨੇੜੇ ਇੱਕ ਲਾਹੌਰ ਬਣਾ ਦਿੰਦੇ ਹਾਂ ਤੇ ਇਹ ਸਮਾਗਮ ਉੱਥੇ ਕੀਤਾ ਜਾਵੇਗਾ। ਭਾਈ ਹਰੀਜਸ ਜਿਸ ਗੱਲ ਨਾਲ ਸਹਿਮਤ ਹੋਏ ਤੇ ਅਨੰਦਪੁਰ ਸਾਹਿਬ ਤੋਂ ਤੇਰਾਂ ਕਿਲੋਮੀਟਰ ਦੂਰ, ਜੋ ਅੱਜ ਕੱਲ੍ਹ ਬਿਲਾਸਪੁਰ ਹਿਮਾਚਲ ਪ੍ਰਦੇਸ਼ ਦੇ ਜ਼ਿਲ੍ਹੇ ਦੇ ਵਿੱਚ ਸੁਸ਼ੋਭਿਤ ਹੈ, ਉੱਥੇ ਆਰਜੀ ਲਾਹੌਰ ਤਿਆਰ ਕੀਤਾ ਗਿਆ, ਜਿਸ ਨੂੰ ਗੁਰੂ ਕੇ ਲਾਹੌਰ ਦਾ ਨਾਂ ਦਿੱਤਾ ਗਿਆ। ਗੁਰਦੁਆਰਾ ਗੁਰੂ ਕੇ ਲਾਹੌਰ ਸਾਹਿਬ ਉਹ ਪਵਿੱਤਰ ਥਾਂ ਹੈ ਜਿੱਥੇ ਮਾਤਾ ਜੀਤੋ ਜੀ ਦਾ ਆਨੰਦ ਕਾਰਜ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਨਾਲ ਹੋਇਆ। ਉਸ ਪਵਿੱਤਰ ਸਮੇਂ ਦੀਆਂ ਯਾਦਾਂ ਹਵਾ ਵਿੱਚ ਅੱਜ ਵੀ ਮਹਿਸੂਸ ਹੁੰਦੀਆਂ ਨੇ। ਜਿਸ ਤਰ੍ਹਾਂ ਗੁਰਬਾਣੀ ਦੀ ਮਿੱਠੀ ਧੁਨ ਉਸ ਵੇਲੇ ਗੂੰਜੀ ਸੀ, ਉਵੇਂ ਹੀ ਰੱਬੀ ਰੌਸ਼ਨੀ ਨੇ ਇਸ ਧਰਤੀ ਨੂੰ ਚਾਨਣਿਆ ਹੋਇਆ ਹੋਵੇ। ਜਦੋਂ ਵੀ ਯਾਤਰੀ ਉੱਥੇ ਜਾਂਦਾ ਹੈ ਤਾਂ ਉਸ ਨੂੰ ਇਹ ਸਭ ਮਹਿਸੂਸ ਹੁੰਦਾ ਹੈ। ਅੱਜ ਵੀ ਸਿੱਖ ਸੰਗਤਾਂ ਦੇ ਸਿਰਮੌਰ ਇਤਿਹਾਸ ਦੇ ਨਾਲ ਇਹ ਗੁਰੂ ਘਰ ਸ਼ਾਨ ਵਜੋਂ ਖੜ੍ਹਾ ਹੈ। ਇੱਥੇ ਆ ਕੇ ਲੱਗਦਾ ਹੈ ਜਿਵੇਂ ਗੁਰੂ ਸਾਹਿਬ ਦੀ ਬਰਾਤ ਅਜੇ ਵੀ ਦਰਸ਼ਨ ਦੇਣ ਆ ਰਹੀ ਹੋਵੇ, ਜਿਵੇਂ ਮਾਤਾ ਜੀ ਦੇ ਚਰਨਾਂ ਦੀ ਖੁਸ਼ਬੂ ਇੱਥੋਂ ਦੀਆਂ ਗਲੀਆਂ ਦੇ ਵਿੱਚ ਵੱਸਦੀ ਹੋਵੇ। ਇਹ ਸਥਾਨ ਪਿਆਰ, ਰੀਤ, ਵਿਸ਼ਵਾਸ ਅਤੇ ਗੁਰਮਤਿ ਮਰਿਆਦਾ ਦੀ ਜੀਵੰਤ ਮਿਸਾਲ ਹੈ। ਇੱਥੇ ਬੈਠ ਕੇ ਬੰਦਾ ਯਕੀਨ ਕਰ ਲੈਂਦਾ ਹੈ ਕਿ ਗੁਰੂ ਸਾਹਿਬ ਦੀ ਅਸ਼ੀਸ਼ ਸਭ ਦੇ ਨਾਲ ਹੈ। ਇਸ ਥਾਂ ਦੀ ਰੂਹ ਅਜੇ ਵੀ ਸੰਗਤਾਂ ਨੂੰ ਜੋੜਦੀ ਤੇ ਚਾਨਣ ਕਰਦੀ ਆ ਰਹੀ ਹੈ।
ਗੁਰਦੁਆਰਾ ਗੁਰੂ ਕੇ ਲਾਹੌਰ ਸਾਹਿਬ ਸਾਨੂੰ ਯਾਦ ਦਿਵਾਉਂਦਾ ਹੈ ਕਿ ਇਤਿਹਾਸ ਸਿਰਫ ਕਿਤਾਬਾਂ ਦਾ ਹਿੱਸਾ ਨਹੀਂ, ਇਹ ਸਥਾਨ ਉਹ ਪੁਲ ਹਨ ਜੋ ਸਾਨੂੰ ਗੁਰੂ ਸਾਹਿਬ ਨਾਲ ਜੋੜਦੇ ਹਨ, ਸਾਡੇ ਮਨ ਨੂੰ ਨਿਮਰਤਾ, ਪ੍ਰੇਮ ਅਤੇ ਭਰੋਸੇ ਦੇ ਰਾਹ 'ਤੇ ਤੁਰਨ ਦੀ ਪ੍ਰੇਰਨਾ ਦਿੰਦੇ ਹਨ। ਸਦਕੇ ਜਾਵਾਂ ਉਹਨਾਂ ਪਵਿੱਤਰ ਥਾਵਾਂ ਦੇ ਜਿੱਥੇ ਗੁਰੂ ਸਾਹਿਬ ਨੇ ਆਪਣੇ ਪਵਿੱਤਰ ਚਰਨ ਧਰੇ।